ਤੇ ਆ ਜਾਓ ਫਿਰ, ਮੈਂ ਵੀ ਖੜ੍ਹਾ ਆਪਣੀ ਕੌਮ ਦੇ ਨਾਲ, ਮਜ਼੍ਹਬੀ ਕੌਮ ਦੇ ਨਾਲ, ਚਮਿਆਰ ਕੌਮ ਦੇ ਨਾਲ ਮੈਂ ਵੀ ਖੜ੍ਹਾ, ਧਰਮੀਆਂ ਦੇ ਨਾਲ, ਆਪਣੇ ਸਾਰੇ SC ਭਾਈਚਾਰੇ ਦੇ ਨਾਲ ਮੈਂ ਖੜ੍ਹਾ। ਆ ਜਾਓ ਫਿਰ, ਡਟ ਕੇ ਬੋਲਾਂਗੇ। ਤੁਸੀਂ ਹਿੰਦੂ ਹੋ ਯਾਰ, ਤੁਸੀਂ ਸ਼ਰੇਆਮ ਜਾ ਕੇ ਤੁਸੀਂ ਲੋਕਾਂ ਨੇ ਜਾਤ ਪਾਤ ਦੇ ਪੱਤੇ ਖੇਡ ਰਹੇ ਹੋ।
ਕਾਲਾ ਰੰਗ ਹੁੰਦਾ ਸੀ, ਜਮਾਂ ਕਾਲਾ।
ਕਾਲਾ ਰੰਗ ਹੁੰਦਾ ਸੀ, ਜਮਾਂ ਕਾਲਾ। ਦੁਰ ਲਾਹਨਤ ਇਹੋ ਜਿਹੇ ਬੰਦੇ ਦੀ ਸੋਚ ਤੇ। ਜੇ ਉਹਦਾ ਰੰਗ ਕਾਲਾ ਸੀਗਾ ਤੇ ਤੂੰ ਟਰੰਪ ਦਾ ਮੁੰਡਾ?
ਵਾਲਮੀਕੀ ਮਜ਼੍ਹਬੀ ਸਿੰਘ ਕਾਲਾ।
ਦੇਖੋ ਕਿੱਦਾਂ ਘਰੋੜ ਘਰੋੜ ਕੇ ਦੋ ਦੋ ਵਾਰੀ ਕਹਿ ਰਿਹਾ ਇੱਕ ਇੱਕ ਗੱਲ ਨੂੰ। ਔਰ ਜੇਲ੍ਹ ਹੋਣੀ ਚਾਹੀਦੀ ਇਸ ਬੰਦੇ ਨੂੰ। FIR ਹੋ ਚੁੱਕੀ ਹੈ, ਇਸ ਬੰਦੇ ਨੂੰ ਜੇਲ੍ਹ ਦੀ ਮੈਂ ਅੱਜ ਮੰਗ ਕਰਦਾ। ਮੈਂ ਕਿਹਾ ਨਹੀਂ ਯਾਰ, ਇਹਨਾਂ ਨੂੰ ਇਹਨਾਂ ਵਰਗੇ ਹੋ ਕੇ ਟੱਕਰਨਾ ਪੈਣਾ।
ਪਾਠੀ ਨੂੰ, ਗੁਰਦੁਆਰੇ ਦੇ ਪਾਠੀ ਕੋਈ ਦੇਸ਼ ਦਾ ਰਾਸ਼ਟਰਪਤੀ ਬਣ ਸਕਦਾ ਹੈ?
ਨਹੀਂ, ਕਿੱਥੇ ਨਹੀਂ, ਤੁਸੀਂ ਬਣ ਸਕਦੇ ਆ। ਰਾਜਾ ਸਾਹਿਬ, ਤੁਹਾਨੂੰ ਕੀ ਲੱਗਦਾ ਕਿ ਇਸ ਬੰਦੇ ਤੇ ਤਰਸ ਕਰਕੇ ਉਹ ਲੈ ਗਏ ਸੀਗੇ ਆਪਣੀ ਰਾਜਨੀਤੀ ਵਿੱਚ, ਜਾਂ ਫਿਰ ਗ੍ਰਹਿ ਮੰਤਰੀ ਤਰਸ ਕਰਕੇ ਬਣਾ ਦਿੱਤਾ ਸੀ? ਨਹੀਂ, ਇਸ ਬੰਦੇ ਦੀਆਂ ਕੁਆਲਿਟੀ ਸੀਗੀਆਂ ਇਹੋ ਜਿਹੀਆਂ, ਇਹ ਬੰਦੇ ਦੀ ਐਜੂਕੇਸ਼ਨ ਸੀ ਇਹੋ ਜਿਹੀ, ਇਸ ਬੰਦੇ ਦੀ ਡੈਡੀਕੇਸ਼ਨ ਸੀ ਇਹੋ ਜਿਹੀ ਆਪਣੇ ਕੰਮ ਪ੍ਰਤੀ, ਇਸ ਕਰਕੇ ਇਸ ਬੰਦੇ ਨੂੰ ਉਹ ਲੈ ਕੇ ਗਏ ਸੀ। ਹਾਂਜੀ ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। PSK media group ਤੇ ਮੈਂ ਯਾਨੀ ਕਿ ਪਰਮਜੀਤ ਸਿੰਘ ਖੋਸਲਾ ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਕਰਦਾ, ਜੀ ਆਇਆਂ ਆਖਦਾ ਤੇ ਖੈਰ ਮਕਦਮ ਆਖਦਾ। ਔਰ ਨਾਲ ਦੀ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਤੁਸੀਂ ਮੇਰੀਆਂ ਵੀਡੀਓਜ਼ ਨੂੰ ਬਹੁਤ ਪਿਆਰ ਦਿੰਦੇ ਹੋ, ਬਹੁਤ ਮੁਹੱਬਤ ਦਿੰਦੇ ਹੋ ਔਰ ਮੇਰੀ ਹਰ ਗੱਲ ਨਾਲ ਤਕਰੀਬਨ ਤਕਰੀਬਨ ਸਹਿਮਤ ਹੁੰਦੇ ਹੋ। ਤੁਹਾਡੇ ਬੇਸ਼ੁਮਾਰ ਮੈਸੇਜਸ ਆਉਂਦੇ ਨੇ ਮੈਨੂੰ, ਕਾਲਸ ਆਉਂਦੀਆਂ ਨੇ WhatsApp ਤੇ, ਕਿਉਂਕਿ ਮੇਰਾ WhatsApp number ਤਕਰੀਬਨ ਤਕਰੀਬਨ ਹਰ ਇੱਕ ਵੀਡੀਓ ਦੇ ਨਾਲ ਅਟੈਚ ਹੁੰਦਾ। ਜੋ ਤੁਸੀਂ ਵੀਡੀਓ ਥੱਲੇ ਦੇਖਦੇ ਹੋ WhatsApp, ਉਹਦੇ ਤੇ ਕਲਿੱਕ ਕਰੋਗੇ ਜਾਂ ਟੱਚ ਕਰੋਗੇ ਤੇ ਤੁਹਾਡਾ ਆਟੋਮੈਟਿਕਲੀ ਮੈਸੇਜ ਮੇਰੇ ਕੋਲ ਪਹੁੰਚ ਜਾਏਗਾ। ਔਰ ਜਿਹੜੇ ਮੈਨੂੰ ਮੈਸੇਜ ਕਰਦੇ ਨੇ ਜਾਂ ਕਾਲ ਕਰਦੇ ਨੇ, ਉਹ ਬੜੀ ਭਲੀ ਭਾਂਤ ਜਾਣਦੇ ਨੇ ਕਿ ਮੈਂ ਕਿਸੇ ਵੀ ਮੈਸੇਜ ਨੂੰ ਜਾਂ ਕਿਸੇ ਕਾਲ ਨੂੰ ਇਗਨੋਰ ਨਹੀਂ ਕਰਦਾ।
ਬੇਸ਼ੱਕ ਲੰਬੀ ਚੌੜੀ ਗੱਲਬਾਤ ਨਾ ਕਰ ਸਕਾਂ, ਪਰ ਜਵਾਬ ਜ਼ਰੂਰ ਤੁਹਾਡੀ ਗੱਲ ਦਾ ਦਿੰਨਾ, ਕਿਉਂਕਿ ਦਿਨ ਤੇ ਰਾਤ ਦਾ ਫਰਕ ਹੈ ਭਾਰਤ ਦਾ। ਜ਼ਿਆਦਾ ਭਾਰਤ ਤੋਂ ਤੇ ਪਾਕਿਸਤਾਨ ਤੋਂ ਕਾਲਸ ਮੈਸੇਜ ਆਉਂਦੇ ਨੇ ਜਾਂ ਇੰਗਲੈਂਡ ਤੋਂ, ਉਹ ਸਾਰੀਆਂ ਕੰਟਰੀਆਂ ਦਾ ਡਿਫਰੈਂਟ ਡਿਫਰੈਂਟ ਟਾਈਮ ਆ। ਇਹ ਹੋ ਜਾਂਦਾ ਕਿ ਥੋੜ੍ਹਾ ਮੈਸੇਜ ਹੋ ਸਕਦਾ ਲੇਟ ਰਿਪਲਾਈ ਕਰ ਸਕਾਂ, ਕਿਉਂਕਿ ਅਸੀਂ ਕਈ ਵਾਰੀ ਸੋ ਰਹੇ ਹੁੰਦੇ ਹਾਂ। ਸੋ ਬਹੁਤ ਬਹੁਤ ਸ਼ੁਕਰੀਆ। ਮੈਂ ਅਗੇਨ ਅੱਜ ਗੱਲ ਕਰਨ ਲੱਗਾ ਜੀ ਬੂਟਾ ਸਿੰਘ ਜੀ ਬਾਰੇ ਔਰ ਰਾਜਾ ਵੜਿੰਗ ਬਾਰੇ। ਰਾਜਾ ਵੜਿੰਗ ਆਪਣੇ ਆਪ ਨੂੰ ਬਹੁਤਾ ਰਾਜਾ ਸਮਝਣ ਲੱਗ ਪਿਆ। ਇਹਨਾਂ ਨੇ ਉਹਨਾਂ ਲੋਕਾਂ ਨੂੰ, ਜਿਨ੍ਹਾਂ ਲੋਕਾਂ ਦੀ ਇਹ ਗੱਲ ਕਰ ਰਹੇ ਨੇ, ਜਿਹੜੇ ਵੱਡੇ ਵੱਡੇ ਅਹੁਦਿਆਂ ਤੇ ਰਹੇ ਨੇ, ਇਹ ਉਹਨਾਂ ਦੀ ਐਜੂਕੇਸ਼ਨ ਦੀ ਗੱਲ ਕਰਕੇ ਐਗਜ਼ਾਮਪਲ ਨਹੀਂ ਦਿੰਦੇ, ਉਹਨਾਂ ਦੇ ਕੰਮਾਂ ਕਰਕੇ ਐਗਜ਼ਾਮਪਲ ਦਿੰਦੇ ਨੇ, ਜਿਹੜੇ ਕੰਮ ਉਹਨਾਂ ਨੇ, ਕਿਉਂਕਿ ਐਸਸੀ ਭਾਈਚਾਰੇ ਚੋਂ ਨੇ ਤੇ ਕੁਦਰਤੀ ਗੱਲ ਹੈ ਕਿ ਐਸਸੀ ਭਾਈਚਾਰੇ ਦੇ ਵਿੱਚ ਉਹ ਸਾਰੇ ਆਮ ਕੰਮ ਸਾਰੇ ਕਰਦੇ ਨੇ, ਪੱਠੇ ਪਾਉਣੇ, ਦਿਹਾੜੀਆਂ ਕਰਨੀਆਂ ਜਾਂ ਹੋਰ ਲੇਬਰ ਦੇ ਕੰਮ ਕਰਨੇ, ਇਹ ਆਮ ਘਰਾਂ ਦੇ ਵਿੱਚ ਹੁੰਦਾ ਹੀ ਆ। ਇਹ ਜੱਟਾਂ ਜ਼ਿਮੀਂਦਾਰਾਂ ਵਿੱਚ ਵੀ ਹੁੰਦਾ ਹੀ ਆ ਕਿ ਜੱਟ ਜ਼ਿਮੀਂਦਾਰ ਪੱਠੇ ਨਹੀਂ ਪਾਉਂਦੇ, ਕਿ ਜੱਟ ਜ਼ਿਮੀਂਦਾਰ ਲੇਬਰ ਨਹੀਂ ਕਰਦੇ? ਸਾਰਾ ਕੁਛ ਹੀ ਹੁੰਦਾ। ਆਪਣੇ ਖੇਤਾਂ ਵਿੱਚ ਹਲ ਵਾਹੁਣੇ, ਉਹ ਵੀ ਲੇਬਰ ਹੀ ਹੁੰਦੀ ਆ। ਪਰ ਨਹੀਂ, ਇਹਨਾਂ ਨੇ ਗੱਲ ਕਰਨੀ ਆ ਜਦੋਂ ਵੀ ਆਪਣੇ, ਕਿਉਂਕਿ ਨਾਮ ਹੀ ਇੱਦਾਂ ਦਾ ਰਾਜਾ, ਰਾਜਾ ਵੜਿੰਗ, ਤੇ ਗੱਲ ਤੇ ਕੁਦਰਤੀ ਗੱਲ ਹੈ ਕਿ ਫਿਰ ਗੱਲ ਤੜਿੰਗ ਵਾਲੀ ਕਰੇਗਾ ਨਾ। ਜੇ ਵੜਿੰਗ ਆ ਤੇ ਗੱਲ ਫਿਰ ਤੜਿੰਗ ਵਾਲੀ ਕਰੇਗਾ ਨਾ, ਤੇ ਤੜਿੰਗ ਵਾਲੀਆਂ ਗੱਲਾਂ ਇਹ ਹਰ ਜਗ੍ਹਾ ਕਰਦਾ ਹੈ। ਤੁਸੀਂ ਉਹ ਵੀਡੀਓ ਦੇਖੀ ਸੀਗੀ ਜਿਹੜੀ ਬਹੁਤ ਵਾਇਰਲ ਹੋਈ ਆ, ਪਰ ਤੁਹਾਨੂੰ ਨਹੀਂ ਪਤਾ ਸ਼ਾਇਦ ਕਿ ਇਹਨੇ ਦੂਜੇ ਦਿਨ ਫੇਰ ਬੂਟਾ ਸਿੰਘ ਜੀ ਦਾ ਨਾਮ ਹਰ ਜਗ੍ਹਾ ਲੈਂਦਾ ਸੀ ਹੁਣ, ਕਿਉਂਕਿ ਇਹਨੇ ਐਗਜ਼ਾਮਪਲ ਦੇਣੇ ਹੁੰਦੇ ਨੇ ਆਪਣੀ ਕਾਂਗਰਸ ਵਾਸਤੇ। ਇਹਨੇ ਦੂਜੇ ਦਿਨ ਫੇਰ ਤਰਨਤਾਰਨ ਦੀਆਂ ਇਹਦੇ ਪ੍ਰਚਾਰ ਦੇ ਵਿੱਚ ਹੀ ਬੋਲਿਆ ਸੀ ਬੂਟਾ ਸਿੰਘ ਜੀ ਬਾਰੇ। ਉੱਥੇ ਵੀ ਇਹਨੇ ਬੂਟਾ ਸਿੰਘ ਦੇ ਨਾਮ ਦੇ ਨਾਲ ਕਿਹਾ ਪੱਠੇ ਪਾਉਂਦਾ ਸੀ। ਤੇ ਅੱਜ ਮੈਂ ਤੁਹਾਨੂੰ ਉਹ ਗੱਲ ਵੀ ਸੁਣਾਵਾਂਗਾ। ਅਸਲ ਵਿੱਚ ਜਿਹੜੀ ਅੱਜ ਗੱਲ ਕਰਨੀ ਹੈ, ਤੁਹਾਨੂੰ ਪਤਾ ਹੈ ਕਿ ਰਾਜਾ ਵੜਿੰਗ ਦਾ ਵਕੀਲ ਗਿਆ ਸੀਗਾ ਜਸਵੀਰ ਸਿੰਘ ਗੜ੍ਹੀ ਹੋਣਾਂ ਦੇ ਕੋਲ, ਜਿਹੜੇ ਕਿ ਐਸਸੀ ਕਮਿਸ਼ਨ ਦੇ ਚੇਅਰਮੈਨ ਨੇ, ਉਹਨਾਂ ਦੇ ਕੋਲ ਗਿਆ ਸੀ ਔਰ ਉੱਥੇ ਜਾ ਕੇ ਉਸ ਬੰਦੇ ਨੇ ਜਿਹੜੀਆਂ ਦਲੀਲਾਂ ਦਿੱਤੀਆਂ ਕਿ ਉਹ ਨਹੀਂ ਪਹੁੰਚ ਸਕੇ ਜਾਂ ਨਹੀਂ ਪਹੁੰਚ ਸਕਦੇ, ਚੋਣਾਂ ਤੋਂ ਬਾਅਦ ਆਉਣਗੇ। ਪਹਿਲੀ ਤਾਂ ਗੱਲ ਹੈ ਯਾਰ, ਮਤਲਬ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਰਾਜਾ ਵੜਿੰਗ ਨੂੰ ਆਪਣੀਆਂ ਚੋਣਾਂ ਦਾ ਫਿਕਰ ਆ। ਉਹਨੂੰ ਇਹ ਨਹੀਂ ਪਤਾ ਕਿ ਦੁਨੀਆ ਪੂਰੀ ਕਿੱਦਾਂ ਬਾਹਰ ਆਈ ਹੋਈ ਆ, ਕਿੱਦਾਂ ਲੋਕਾਂ ਦੇ ਤੂੰ ਜ਼ਖਮਾਂ ਤੇ ਲੂਣ ਪਾਇਆ, ਕਿੱਦਾਂ ਤੂੰ ਉਹਨਾਂ ਦੀਆਂ ਬੇਇੱਜ਼ਤੀਆਂ ਕੀਤੀਆਂ ਨੇ, ਤੂੰ ਰੰਗਾਂ ਦੇ ਨਾਮ ਲੈ ਲੈ ਕੇ, ਉਹਨਾਂ ਦੇ ਕੰਮਾਂ ਦੇ ਨਾਮ ਲੈ ਲੈ ਕੇ, ਉਹਨਾਂ ਦੀਆਂ ਬਰਾਦਰੀਆਂ ਦੇ ਤਾਅਨੇ ਮਿਹਣੇ ਦੇ ਦੇ ਕੇ ਤੂੰ ਗੱਲ ਕੀਤੀ ਹੈ। ਔਰ ਤੂੰ ਉਹਨੂੰ ਅੱਜ ਇੱਕ ਪਾਸੇ ਤੂੰ ਵੀਡੀਓ ਬਣਾ ਕੇ ਕਹਿਨਾ ਮੇਰੇ ਪਿਓ ਵਾਂਗ ਸਨ, ਤੇ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਰਾਜਾ ਵੜਿੰਗ, ਸਾਰਾ ਕੁਝ ਛੱਡ ਕੇ ਤੈਨੂੰ ਜਾਣਾ ਚਾਹੀਦਾ ਸੀ ਵੀ ਜੇ ਮੇਰੇ ਮੂੰਹੋਂ ਕੋਈ ਗਲਤ ਗੱਲ ਨਿਕਲੀ ਆ ਤੇ ਮੈਂ ਜਾ ਕੇ ਉੱਥੇ ਆਪਣਾ ਸਪਸ਼ਟੀਕਰਨ ਦੇਵਾਂ ਕਿ ਮੈਂ ਕੀ ਕਹਿਣਾ ਚਾਹੁੰਦਾ ਸੀਗਾ, ਜੋ ਵੀ ਉੱਥੇ ਉਹ ਤੈਨੂੰ ਸਜ਼ਾ ਦੇਣਗੇ ਉਸ ਸਜ਼ਾ ਨੂੰ ਕਬੂਲਿਆ ਜਾਵੇ। ਪਰ ਨਹੀਂ, ਇੰਨੇ ਬੇਸ਼ਰਮ ਲੋਕ ਨੇ, ਇਸ ਬੰਦੇ ਨੂੰ ਫੇਰ ਵੀ ਆਪਣੀਆਂ ਚੋਣ ਪ੍ਰਚਾਰ ਦਾ ਫਿਕਰ ਆ, ਕਿਉਂਕਿ ਵੋਟਾਂ ਆਈਆਂ ਹੋਈਆਂ ਨੇ।
ਇਸ ਕਰਕੇ ਉਹ ਬੰਦੇ ਨੇ ਵਕੀਲ ਨੂੰ ਭੇਜਿਆ ਔਰ ਵਕੀਲ ਸਾਡੇ ਬਹੁਤੇ ਪੜ੍ਹੇ ਲਿਖੇ ਨੇ। ਕੈਸੇ ਯਾਰ, ਪਤਾ ਨਹੀਂ ਪੰਜ ਪੰਜ ਪੜ੍ਹ ਕੇ ਵਕਾਲਤਾਂ ਲਈਆਂ ਹੋਈਆਂ ਨੇ ਇਹਨਾਂ ਲੋਕਾਂ ਨੇ। ਬੰਦਾ ਨੂੰ ਇਹ ਨਹੀਂ ਪਤਾ ਕਿ ਜੇ ਮੈਂ ਇਹ ਚਿੱਠੀ ਲੈ ਕੇ ਜਾ ਰਿਹਾ ਕਿ ਉਹ ਇੱਥੇ ਰਾਜਾ ਵੜਿੰਗ ਨਹੀਂ ਪਹੁੰਚ ਸਕਦਾ, ਉਹਨਾਂ ਨੂੰ ਦੂਸਰੀ ਡੇਟ ਦਿੱਤੀ ਜਾਵੇ, ਤੇ ਉਹਨੂੰ ਇੰਨੀ ਅਕਲ ਹੋਣੀ ਚਾਹੀਦੀ ਆ ਕਿ ਉਹਦੇ ਨਾਲ ਇੱਕ ਅਥਾਰਟੀ ਲੈਟਰ ਵੀ ਹੋਣਾ ਚਾਹੀਦਾ ਕਿ ਤੈਨੂੰ ਅਥਾਰਟੀ ਦਿੱਤੀ ਆ ਰਾਜਾ ਵੜਿੰਗ ਨੇ ਜਾਣ ਦੀ, ਉੱਥੇ ਗੱਲ ਕਰਨ ਦੀ, ਕਿ ਆਹ ਦੇਖੋ ਜੀ, ਮੈਨੂੰ ਰਾਜਾ ਵੜਿੰਗ ਸਾਹਿਬ ਨੇ ਭੇਜਿਆ, ਆਹ ਦੇਖੋ ਅਥਾਰਟੀ ਲੈਟਰ ਆ ਮੇਰੇ ਕੋਲ। ਪਹਿਲੋਂ ਉਹ ਲੈਟਰ ਦਿਖਾਓ, ਫਿਰ ਦੂਸਰੀ ਐਪਲੀਕੇਸ਼ਨ ਦਿਖਾਓ। ਇੱਦਾਂ ਹੁੰਦਾ। ਪਰ ਨਹੀਂ, ਉਹ ਬੰਦਾ ਮੂੰਹ ਚੱਕਿਆ, ਚਿੱਠੀ ਚੱਕ ਕੇ ਫਟਾਫਟ ਚਲੇ ਗਿਆ। ਫਿਰ ਉੱਥੇ ਇੰਗਲਿਸ਼ ਐਸੀ ਘਟੀਆ ਝਾੜਨ ਡਿਆ ਹੋਇਆ। ਤੁਹਾਨੂੰ ਹੁਣ ਉਹ ਗੱਲ ਸੁਣਾਉਂਦੇ, ਤੁਸੀਂ ਉਹ ਤਾਂ ਵੀਡੀਓ ਵੇਖੀ ਆ ਨਾ, ਉਹ ਵੀ ਤੁਹਾਨੂੰ ਦਿਖਾਵਾਂਗਾ। ਪਰ ਉਸ ਤੋਂ ਤੁਹਾਨੂੰ ਪਤਾ ਕਿ ਦੂਜੇ ਦਿਨ ਫੇਰ ਇਸ ਬੰਦੇ ਨੇ ਸੇਮ ਗੱਲ ਕਹੀ ਸੀ ਬੂਟਾ ਸਿੰਘ ਜੀ ਬਾਰੇ। ਆ ਤੁਹਾਨੂੰ ਉਹ ਵੀ ਗੱਲ ਸੁਣਾਉਂਦਾ, ਕਿਉਂਕਿ ਮੈਂ ਕੋਸ਼ਿਸ਼ ਕਰਦਾ ਹੁੰਨਾ ਤੱਥਾਂ ਦੇ ਆਧਾਰ ਤੇ ਗੱਲ ਕਰਾਂ, ਤੁਹਾਨੂੰ ਦਿਖਾ ਕੇ ਸਾਰਾ ਕੁਝ, ਕਿਉਂਕਿ ਹਾਲਾਂਕਿ ਇਹ ਵੀ ਹੁੰਦਾ ਵੀਡੀਓ ਦਿਖਾਉਣ ਨਾਲ ਪ੍ਰੋਬਲਮਸ ਵੀ ਆਉਂਦੀਆਂ ਨੇ ਚੈਨਲ ਤੇ, ਪੇਜ ਤੇ, ਮੈਨੂੰ ਪਤਾ ਹੈ। ਪਰ ਮੈਂ ਥੋੜ੍ਹਾ ਇੱਦਾਂ ਦਾ ਹੀ ਆ ਕਿ ਮੈਂ ਕਹਿੰਦਾ ਹੁੰਦਾ ਕਿ ਪ੍ਰੂਫ ਹੋਣੇ ਚਾਹੀਦੇ, ਤੱਥਾਂ ਦੇ ਆਧਾਰ ਤੇ ਗੱਲ ਕਰਨੀ ਚਾਹੀਦੀ ਆ। ਸੁਣੋ ਜਰਾ, ਇਹਨੇ ਬਾਅਦ ਵਿੱਚ, ਕਿਉਂਕਿ ਉਹ ਵੀਡੀਓ 6 ਦਿਨ ਪਹਿਲਾਂ ਦੀ ਹੈ, 7 ਦਿਨ ਪਹਿਲਾਂ ਦੀ, ਉਸ ਤੋਂ ਮਤਲਬ ਦੂਜੇ ਦਿਨ ਫੇਰ ਇਸ ਬੰਦੇ ਨੇ ਇਹ ਗੱਲ ਕਹੀ ਸੀ। ਸੁਣੋ ਜਰਾ।
ਪਹਿਲਾ ਦੇਸ਼ ਦਾ ਪ੍ਰਧਾਨ ਮੰਤਰੀ ਪੱਗ ਵਾਲਾ ਬਣਾਇਆ, ਕਾਂਗਰਸ ਨੇ ਬਣਾਇਆ, ਮਨਮੋਹਨ ਸਿੰਘ, ਜਿਹੜਾ ਬਿਜਲੀ ਦੇ ਖੰਭੇ ਥੱਲੇ ਬਹਿ ਕੇ ਪੜ੍ਹਿਆ ਕਰਦਾ ਸੀ।
ਆਹ ਦੇਖੋ, ਮਨਮੋਹਨ ਸਿੰਘ ਦੀ ਵੀ ਗੱਲ ਕੀਤੀ ਇਹਨੇ। ਤੈਨੂੰ ਇਹ ਪਤਾ ਕਿ ਮਨਮੋਹਨ ਸਿੰਘ ਦੀ ਵਜ੍ਹਾ ਕਰਕੇ ਭਾਰਤ ਬਚ ਗਿਆ ਸੀਗਾ? ਮਨਮੋਹਨ ਸਿੰਘ ਉਹ ਬੰਦਾ, ਨਹੀਂ ਤੇ ਕਾਂਗਰਸ ਨੇ ਰੋਲਤਾ ਸੀਗਾ। ਤੇਰੀ ਪਾਰਟੀ ਨੇ ਤਾਂ ਲੋਕਾਂ ਦੇ ਕੱਪੜੇ ਤੱਕ ਵੇਚਣੇ ਪੈ ਜਾਣੇ ਸੀ ਲੋਕਾਂ ਨੂੰ, ਜੋ ਕਾਂਗਰਸ ਨੇ ਹਾਲ ਕੀਤਾ ਸੀਗਾ। ਉਦੋਂ ਤੈਨੂੰ ਪਤਾ ਹੋਣਾ ਚਾਹੀਦਾ ਕਿ ਫਾਈਨੈਂਸ ਨੂੰ ਕਿੱਦਾਂ ਬਚਾਇਆ ਸੀਗਾ, ਕਿੱਦਾਂ ਉਹ ਬੰਦੇ ਨੇ ਗਰੋ ਅਪ ਕੀਤਾ ਸੀ ਕੁਝ ਦਿਨਾਂ ਦੇ ਵਿੱਚ ਹੀ। ਨਹੀਂ ਤਾਂ ਭਾਰਤ ਪੂਰੀ ਦੁਨੀਆ ਦੇ ਵਿੱਚ ਤਬਾਹੀ ਦਾ ਇੱਕ ਨਮੂਨਾ ਬਣ ਜਾਣਾ ਸੀਗਾ। ਜਿਹਨੂੰ ਤੂੰ ਕਹਿਣ ਡਿਆ ਕਿ ਉਹ ਇੱਦਾਂ ਪੜ੍ਹਦਾ ਹੁੰਦਾ ਸੀ, ਉੱਦਾਂ ਪੜ੍ਹਦਾ ਸੀ, ਇਹ ਕਿਉਂ ਨਹੀਂ ਕਹਿੰਦਾ ਕਿ ਉਹਦੀ ਐਜੂਕੇਸ਼ਨ ਕੀ ਸੀਗੀ? ਇਹ ਕਿਉਂ ਨਹੀਂ ਕਹਿੰਦਾ ਕਿ ਉਹਦੀ ਪ੍ਰਾਪਤੀ ਕੀ ਸੀ? ਉਹਨਾਂ ਦੀਆਂ ਪ੍ਰਾਪਤੀਆਂ ਕਰਕੇ ਉਹਨਾਂ ਕਾਂਗਰਸ ਨੇ ਉਹਨੂੰ ਲੈ ਕੇ ਆਏ ਸੀ। ਨਹੀਂ ਤੇ ਮਨਮੋਹਨ ਸਿੰਘ ਹੋਰ ਬੜੇ ਸੀ ਪੰਜਾਬ ਦੇ ਵਿੱਚ, ਇੱਕੋ ਇੱਕ ਥੋੜ੍ਹਾ ਸੀਗਾ, ਹੋਰ ਨਾ ਕਿਸੇ ਨੂੰ ਲੈ ਆਏ। ਆ ਸੁਣੋ ਜਰਾ।
ਪਹਿਲਾ ਦੇਸ਼ ਦਾ ਗਿਆਨੀ ਜੈਲ ਸਿੰਘ ਜਿਹੜਾ ਸਾਈਕਲ ਤੇ ਜਾਂਦਾ।
ਗਿਆਨੀ ਜੈਲ ਸਿੰਘ ਜੀ ਬਾਰੇ ਵੀ ਦੇਖਿਓ, ਸੁਣਿਓ। ਉਹਨਾਂ ਦੀ ਕੁਆਲੀਫਿਕੇਸ਼ਨ ਨਹੀਂ ਕਿਸੇ ਦੀ ਇਹਨੇ ਗੱਲ ਕਰਨੀ ਬੰਦੇ ਨੇ। ਬਸ ਉਹਨਾਂ ਦੇ ਜਿਹੜੇ ਨਾ ਕੰਮ ਹੁੰਦੇ ਆ, ਛੋਟੇ ਛੋਟੇ ਕੰਮ ਹਰ ਬੰਦਾ ਕਰਦਾ, ਜਿਹੜੇ ਆਮ ਘਰਾਂ ਵਿੱਚ ਕੰਮ ਹੁੰਦੇ ਆ, ਉਹਨਾਂ ਕੰਮਾਂ ਦੀ ਗੱਲ ਕਰਦਾ ਹਰ ਬੰਦਾ। ਤੁਸੀਂ ਕੀ ਹੋ? ਤੁਸੀਂ ਲੇਬਰ ਨਹੀਂ ਕਰਦੇ? ਜੇ ਤੇਰਾ ਨਾਮ ਰਾਜਾ ਵੜਿੰਗ ਆ, ਤੁਸੀਂ ਉਹਨਾਂ ਦੇ ਲੋਕਾਂ ਦੇ, ਮੈਂ ਹੁਣ ਕੁਝ ਹੋਰ ਕਹਿਣ ਲੱਗਾ ਸੀ, ਕਰ ਕਰਕੇ ਬਣ ਗਏ ਹੋ ਚਮਚਗਿਰੀਆਂ, ਤੇ ਤੁਸੀਂ ਦੂਸਰੇ ਨੂੰ ਕੱਖ ਵੀ ਨਹੀਂ ਸਮਝੋ ਹੁਣ। ਆ ਸੁਣੋ ਜਰਾ।
ਪਹਿਲਾ ਦੇਸ਼ ਦਾ ਗਿਆਨੀ ਜੈਲ ਸਿੰਘ ਜਿਹੜਾ ਸਾਈਕਲ ਤੇ ਜਾਂਦਾ ਸੀ ਤੇ ਪਾਠ ਕਰਿਆ ਕਰਦਾ ਸੀ।
ਸਾਈਕਲ ਤੇ ਜਾਂਦਾ ਸੀ ਤੇ ਪਾਠ ਕਰਿਆ ਕਰਦਾ ਸੀ। ਅੱਗੇ ਸੁਣਿਓ ਅਜੇ ਹੋਰ।
ਪਾਠੀ ਨੂੰ, ਗੁਰਦੁਆਰੇ ਦੇ ਪਾਠੀ ਕੋਈ ਦੇਸ਼ ਦਾ ਰਾਸ਼ਟਰਪਤੀ ਬਣ ਸਕਦਾ ਹੈ?
ਨਹੀਂ, ਕਿੱਥੇ ਨਹੀਂ, ਤੁਸੀਂ ਬਣ ਸਕਦੇ ਆ।
ਹੋਰ ਕੋਈ ਕਿੱਦਾਂ ਬਣ ਜਾਊਗਾ? ਤੁਸੀਂ ਬਣ ਸਕਦੇ ਆ ਜਾਂ ਬਾਦਲਾਂ ਦਾ ਪਰਿਵਾਰ ਬਣ ਸਕਦਾ। ਤੁਹਾਡੀਆਂ ਜੱਦੀ ਪੁਸ਼ਤੀ ਜਿਹੜਾ ਤੁਸੀਂ ਕੰਮ ਚਲਾਇਆ ਹੋਇਆ। ਇਹਦੇ ਇੱਕ ਦਿਨ ਅਨਾਉਂਸਮੈਂਟ ਸੁਣੀ ਸੀ, ਇਹਦੀ ਸਪੀਚ, ਆਪਣੇ ਮੁੰਡੇ ਨੂੰ ਨਾਲ ਲੈ ਕੇ ਆਇਆ ਹੋਇਆ ਸੀ, ਕਹਿੰਦਾ ਅਗਲਾ ਇਹ ਸੀਐਮ ਇਹ ਆ। ਯਾਦ ਆ ਤੁਹਾਨੂੰ? ਇਹਦੇ ਜੰਮਦਿਆਂ ਨੂੰ ਸੀਐਮ ਬਣਾ ਦਿੰਦੇ ਨੇ ਆਪਣੇ ਬੱਚਿਆਂ ਨੂੰ, ਤੇ ਦੂਜਿਆਂ ਤੇ ਕਹਿੰਦੇ ਵੀ ਨੇੜੇ ਤੇੜੇ ਹੀ ਨਾ ਆਉਣ।
ਲਓ, ਮੈਂ ਪਾਰਟੀ ਛੱਡ ਦੂੰਗਾ, ਜਿਹੜੀ ਪਾਰਟੀ
ਇਹਦੀ ਵਾਈਫ ਵੀ ਆਪਣੇ ਨੇਤਾ ਹੀ ਆ ਸਮਝ ਲਓ। ਇਹਦੇ ਬੱਚੇ ਅਜੇ ਛੋਟੇ ਛੋਟੇ ਨੇ, ਉਹਨਾਂ ਦਾ ਟੌਰ ਨੇਤਾ ਵਾਂਗੂ ਹੀ ਆ।
ਚ ਆਖੋਗੇ ਜਾਊਂਗਾ, ਤਾਂ ਬਣਾਓ। ਗੁਰਦੁਆਰੇ ਦੇ ਗ੍ਰੰਥੀ ਨੂੰ ਸਾਡੇ ਨੂੰ ਰਾਸ਼ਟਰਪਤੀ ਬਣਾਓ। ਆ ਦੋ ਦ੍ਰੋਪਦੀ ਮੁਰਮੂ ਤੋਂ ਬਾਅਦ ਜਿਹੜੀ ਪਾਰਟੀ ਬਣਾਊਗੀ, ਉਹਦੇ ਨਾਲ ਚੱਲ।
ਤੇ ਜੇ ਚਾਹ ਵੇਚਣ ਵਾਲਾ ਪ੍ਰਧਾਨ ਮੰਤਰੀ ਬਣ ਸਕਦਾ ਤੇ ਪਾਠੀ ਨੂੰ ਕੀ ਗੱਲ ਆ? ਪਾਠੀ ਕਿਉਂ ਨਹੀਂ ਬਣੇਗਾ? ਪਾਠ ਨੂੰ ਤੂੰ ਇੰਨਾ ਨੀਚ ਸਮਝਦਾ ਯਾਰ? ਹੁਣ ਇਸ ਗੱਲ ਦਾ ਵੀ ਤਾਂ ਮੁੱਦਾ ਉਠਾ ਹੀ ਸਕਦੇ ਸੀ ਨਾ ਆਪਾਂ ਜੇ ਉਠਾਉਣਾ ਵੀ, ਜੇ ਪਾਠ ਨੂੰ ਵੀ ਇਹ ਨੀਚ ਸਮਝਦਾ, ਨੀਚਾ ਕੰਮ ਸਮਝਦਾ। ਬੰਦਾ ਮਾੜੀ ਮੋਟੀ ਅਕਲ ਤੋਂ ਕੰਮ ਲਵੇ ਵੀ ਮੇਰੇ ਤੋਂ ਅਹੁਦਾ ਕਿਹੜਾ ਤੇ ਮੈਂ ਭੌਂਕਣ ਕੀ ਡਿਆ ਹੋਇਆ।
ਬੂਟਾ ਸਿੰਘ ਪੱਠੇ ਪਾਉਂਦੇ ਸੀ।
ਆਹ ਦੇ।
ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਉਹ ਤੁਸੀਂ ਵੀਡੀਓ ਜਿਹੜੀ ਵਾਇਰਲ ਹੋਈ, ਉਹ ਹੋਰ ਵੀਡੀਓ, ਇਹ ਹੋਰ ਵੀਡੀਓ, ਕੱਪੜੇ ਵੀ ਦੇਖ ਲਿਓ ਹੋਰ ਆ, ਇਹ ਜਗ੍ਹਾ ਹੋਰ ਜਗ੍ਹਾ ਦੀ ਵੀਡੀਓ ਆ। ਉਹ ਤੁਸੀਂ ਇਹਨੇ ਹੋਰ ਪਤਾ ਨਹੀਂ ਕਿੱਥੇ ਕਿੱਥੇ ਕਿਹਾ ਹੋਣਾ ਤੇ ਅਜੇ ਪਤਾ ਨਹੀਂ ਕਿੱਥੇ ਕਿੱਥੇ ਕੁਛ ਇਹਨੇ ਕਹਿਣਾ ਸੀਗਾ, ਉਹ ਤੋਂ ਰੋਕ ਦਿੱਤਾ ਗਿਆ ਨਾ। ਹੁਣ ਇਹ ਹੋਰ ਵੀਡੀਓ ਆ।
ਬੂਟਾ ਸਿੰਘ ਪੱਠੇ ਪਾਉਂਦੇ ਸੀ, ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਕਾਂਗਰਸ ਪਾਰਟੀ ਨੇ। ਇਨ ਗਰੀਬ ਸਿੱਖਨ ਕੋ ਦੇਹੂੰ ਪਾਤਸ਼ਾਹੀ।
ਕਮਾਲ ਹੈ। ਹੁਣ ਤੁਹਾਨੂੰ ਦੂਸਰੀ ਵੀਡੀਓ ਦਿਖਾਉਣਾ ਜਿਹੜੀ ਬਹੁਤ ਵਾਇਰਲ ਹੋਈ, ਉਹਨੂੰ ਵੀ ਗੌਰ ਨਾਲ ਸੁਣਿਓ। ਇਹ ਵੀਡੀਓ ਜਿਹੜੀ ਹੁਣ ਤੁਹਾਨੂੰ ਦਿਖਾ ਰਿਹਾ, ਆ ਵੀ ਤੇ ਉਹ ਵੀ, ਇਹ ਇਹਦੇ ਹੀ ਪੇਜ ਤੋਂ ਚੱਕੀਆਂ ਨੇ ਵੀਡੀਓ। ਆ ਜਾਓ।
ਤੁਸੀਂ ਨਾਂ ਸੁਣਿਆ ਬੂਟਾ ਸਿੰਘ ਦਾ? ਇੱਕ ਬੂਟਾ ਸਿੰਘ ਹੁੰਦਾ ਸੀ ਮਜ਼੍ਹਬੀ ਸਿੰਘ, ਵਾਲਮੀਕੀ ਮਜ਼੍ਹਬੀ ਸਿੰਘ, ਕਾਲਾ।
ਦੇਖੋ ਕਿੱਦਾਂ ਘਰੋੜ ਘਰੋੜ ਕੇ ਦੋ ਦੋ ਵਾਰੀ ਕਹਿ ਰਿਹਾ ਇੱਕ ਇੱਕ ਗੱਲ ਨੂੰ। ਸੁਣੋ ਜਰਾ।
ਤੁਸੀਂ ਨਾਂ ਸੁਣਿਆ ਬੂਟਾ ਸਿੰਘ ਦਾ? ਇੱਕ ਬੂਟਾ ਸਿੰਘ ਹੁੰਦਾ ਸੀ ਮਜ਼੍ਹਬੀ ਸਿੰਘ, ਵਾਲਮੀਕੀ ਮਜ਼੍ਹਬੀ ਸਿੰਘ, ਕਾਲਾ ਰੰਗ ਹੁੰਦਾ ਸੀ, ਜਮਾਂ ਕਾਲਾ।
ਕਾਲਾ ਰੰਗ ਹੁੰਦਾ ਸੀ, ਜਮਾਂ ਕਾਲਾ। ਦੁਰ ਲਾਹਨਤ ਇਹੋ ਜਿਹੇ ਬੰਦੇ ਦੀ ਸੋਚ ਤੇ। ਜੇ ਉਹਦਾ ਰੰਗ ਕਾਲਾ ਸੀਗਾ ਤੇ ਤੂੰ ਟਰੰਪ ਦਾ ਮੁੰਡਾ? ਕਮਾਲ ਹੈ ਯਾਰ, ਤੁਸੀਂ ਸ਼ਰਮ ਕਰੋ ਮਾੜੀ ਮੋਟੀ। ਠੀਕ ਹੈ, ਤੁਹਾਨੂੰ ਕੁੱਤਿਆਂ ਨੂੰ ਅਹੁਦੇ ਵੱਡੇ ਵੱਡੇ ਜੇ ਮਿਲ ਗਏ ਨੇ ਤੇ ਮਾੜਾ ਮੋਟਾ ਧਰਤੀ ਤੇ ਪੈਰ ਰੱਖ ਲਿਆ ਕਰੋ।
ਪੱਠੇ ਪਾਉਂਦਾ ਸੀ, ਪੱਠੇ।
ਪੱਠੇ ਪਾਉਂਦਾ ਸੀ, ਪੱਠੇ। ਤੇ ਤੁਸੀਂ ਪਸ਼ੂਆਂ ਨੂੰ ਕੀ ਸੋਨੇ ਖਵਾਉਂਦੇ ਸੀਗੇ? ਤੁਹਾਡੇ ਜਿਹੜੇ ਮੱਝਾਂ ਗਾਵਾਂ ਰੱਖੀਆਂ ਹੋਣਗੀਆਂ, ਉਹਨਾਂ ਨੂੰ ਤੁਸੀਂ ਕੀ ਪਾਉਂਦੇ ਹੋਏ?
ਬਾਣੀ ਚ ਆਉਂਦਾ, ਰੰਗਰੇਟੇ ਗੁਰੂ ਕੇ ਬੇਟੇ।
ਨਾਲ ਬਸ ਫਿਰ ਇਹ ਬਟਰ ਲਾ ਦਿਆ ਕਰੋ ਥੋੜ੍ਹਾ ਜਿਹਾ, ਬਕਵਾਸ ਸਾਰੀ ਕਰਕੇ।
ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾ
ਜੇ ਤੁਹਾਨੂੰ ਅਕਲ ਹੋਵੇ, ਜੇ ਤੁਸੀਂ ਪੱਗਾਂ ਬੰਨ੍ਹੀਆਂ ਹੋਈਆਂ ਨੇ, ਫਿਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਇਸ ਕੌਮ ਨੂੰ ਗਲ ਦੇ ਨਾਲ ਲਾਇਆ ਸੀ, ਤੇ ਫਿਰ ਉਹਨਾਂ ਦੇ ਨਾਮ ਵੀ ਸਤਿਕਾਰ ਨਾਲ ਲਵੋ ਨਾ। ਤੁਸੀਂ ਗੁਰਦੁਆਰਿਆਂ ਵਿੱਚ ਵੀ ਜਾਂਦੇ ਹੋ, ਤੁਸੀਂ ਜਦੋਂ ਵੋਟਾਂ ਹੁੰਦੀਆਂ ਵੜੇ ਹੀ ਰਹਿੰਦੇ ਹੋ ਉੱਥੇ ਅਰਦਾਸਾਂ ਕਰਨ, ਕੀ ਤੁਸੀਂ ਉਹਨਾਂ ਦੇ ਫਲਸਫੇ ਤੇ ਚੱਲਦੇ ਹੋ? ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਮੈਂ ਇੱਕ ਦਿਨ ਫੋਟੋ ਪਾਈ ਸੀ, ਸਿਰਫ ਇਹੋ ਹੀ ਤੁਹਾਡੇ ਵਰਗੇ ਕਮੀਨੇ ਲੋਕਾਂ ਦੱਸਣ ਲਈ ਕਿ ਅਸੀਂ ਕਹਿ ਦਿੰਨੇ ਬਾਬੇ ਨਾਨਕ ਦੇ ਫਲਸਫੇ ਤੇ ਚੱਲਦੇ ਆ, ਸੁਣ ਵੀ ਆਉਂਦੇ ਆ ਬਾਣੀ, ਵਾਹਿਗੁਰੂ ਵਾਹਿਗੁਰੂ ਵੀ ਕਹਿ ਲੈਂਦੇ ਆ, ਪਰ ਕੀ ਉਹਨਾਂ ਦੇ ਫਲਸਫੇ ਤੇ ਚੱਲਦੇ ਹੋ? ਭਾਈ ਮਰਦਾਨਾ, 50 ਸਾਲ ਉਹਨਾਂ ਨੇ ਆਪਣੀ ਹਿੱਕ ਨਾਲ ਲਾ ਕੇ ਰੱਖਿਆ ਭਾਈ ਮਰਦਾਨੇ ਨੂੰ, ਤੇ ਕਦੇ ਉਹਨਾਂ ਨੇ ਇਹ ਨਹੀਂ ਕਿਹਾ ਸੀ ਕਿ ਤੂੰ ਨੀਚੀ ਜਾਤ ਦਾ ਆ, ਤੂੰ ਪਰੇ ਹੋ ਕੇ ਬੈਠ, ਤੂੰ ਅਲੱਗ ਖਾ। ਨਹੀਂ, ਬਾਬਾ ਨਾਨਕ ਜੀ ਨਾਲ ਬਿਠਾਉਂਦੇ ਰਹੇ। ਜਦੋਂ ਬਹੁਤ ਉਦਾਸ ਹੋ ਜਾਣਾ ਤੇ ਕਹਿਣਾ, "ਛੇੜ ਮਰਦਾਨਿਆ ਰਬਾਬ।" ਓਏ ਹੋਏ, ਤੁਸੀਂ ਯਾਰ ਕਿਹੜੇ ਕੰਜਰ ਪੋਹ ਦੇ ਵਿੱਚ ਪਏ ਹੋਏ ਆ? ਕਾਹਦੇ ਤੁਹਾਨੂੰ ਲੋਕਾਂ ਨੇ ਅਹੁਦੇ ਦੇ ਦਿੱਤੇ ਨੇ ਜਿਹੜੇ ਤੁਹਾਨੂੰ ਪਚਦੇ ਨਹੀਂ ਆ? ਮੈਂ ਪਹਿਲੀ ਵੀਡੀਓ ਵਿੱਚ ਥੋੜ੍ਹਾ ਜਿਹਾ ਹਲਕਾ ਕੰਮ ਰੱਖਿਆ ਸੀਗਾ, ਪਰ ਅੱਜ ਜਦੋਂ ਤੇਰੇ ਵਕੀਲ ਦੀਆਂ ਗੱਲਾਂ ਸੁਣੀਆਂ ਤਾਂ ਦੂਜੀ ਵੀਡੀਓ ਮੇਰੇ ਸਾਹਮਣੇ ਆ ਗਈ। ਮੈਂ ਕਿਹਾ, ਨਹੀਂ ਯਾਰ, ਇਹਨਾਂ ਨੂੰ ਇਹਨਾਂ ਵਰਗੇ ਹੋ ਕੇ ਟੱਕਰਨਾ ਪੈਣਾ। ਸੋ ਮੈਂ ਅੱਜ ਬਹੁਤ ਜ਼ੋਰ ਸ਼ੋਰ ਨਾਲ ਮੈਂ ਮੰਗ ਉਠਾਉਣਾ ਕਿ ਇਸ ਬੰਦੇ ਨੂੰ ਕਾਂਗਰਸ ਤੋਂ ਤਾਂ ਕੀ, ਰਾਜਨੀਤੀ ਵਿੱਚੋਂ ਕੱਢਿਆ ਜਾਵੇ। ਇਸ ਬੰਦੇ ਨੂੰ ਰਾਜਨੀਤੀ ਵਿੱਚੋਂ ਹੀ ਕੱਢਿਆ ਜਾਵੇ ਔਰ ਜੇਲ੍ਹ ਹੋਣੀ ਚਾਹੀਦੀ ਇਸ ਬੰਦੇ ਨੂੰ। FIR ਹੋ ਚੁੱਕੀ ਹੈ, ਇਸ ਬੰਦੇ ਨੂੰ ਜੇਲ੍ਹ ਦੀ ਮੈਂ ਅੱਜ ਮੰਗ ਕਰਦਾ। ਜ਼ੋਰ ਸ਼ੋਰ ਨਾਲ ਉੱਠੋ, ਮੈਂ ਤੁਹਾਡੇ ਨਾਲ ਆ, ਆਪਣੀ ਕੌਮ ਦੇ ਮੈਂ ਨਾਲ ਆ। ਜੇ ਕੌਮਾਂ ਮਜ਼ਹਬਾਂ ਤੇ ਰਾਜਨੀਤੀ ਕਰਨੀ ਆ ਤਾਂ ਆ ਜਾਓ ਫਿਰ, ਡਟ ਕੇ ਖੜ੍ਹਾ ਮੈਂ ਵੀ ਆਪਣੀ ਕੌਮ ਦੇ ਨਾਲ। ਜੇ ਤੁਸੀਂ ਕੌਮਾਂ ਦੀ ਗੱਲ ਕਰਨੀ ਹੈ, ਜੇ ਇਹ ਹੁਣ ਵੋਟਾਂ ਚੱਲਦੀਆਂ, ਦੁਕਾਨਾਂ ਤੇ ਜਾ ਜਾ ਕੇ, ਯਾਰ ਤੁਸੀਂ ਜਾਤਾਂ ਪਾਤਾਂ ਤੇ ਤੁਸੀਂ ਕਿਉਂ, ਤੁਸੀਂ ਵੀਡੀਓ ਦੇਖੀਆਂ ਨਾ ਹੁਣ ਇਹਦੀਆਂ, ਮੈਨੂੰ ਹੁਣੇ ਯਾਦ ਆ ਗਿਆ। ਦੁਕਾਨਾਂ ਤੇ ਜਾ ਜਾ ਕੇ ਲੋਕਾਂ ਨੂੰ ਪੁੱਛਦਾ, "ਤੁਸੀਂ ਸਿੱਖ ਹੋ?" ਚੇਤਾ ਯਾਦ ਰੱਖਿਓ ਕਾਂਗਰਸ ਨੂੰ। "ਤੁਸੀਂ ਰਾਧਾ ਸੁਆਮੀ ਹੋ? ਤੁਹਾਡੇ ਸੰਤ ਜੀ ਦਾ ਮੈਂ ਬਹੁਤ ਪ੍ਰਸ਼ੰਸਕ ਆ। ਤੁਸੀਂ ਹਿੰਦੂ ਹੋ?" ਯਾਰ ਤੁਸੀਂ ਸ਼ਰੇਆਮ ਜਾ ਕੇ ਤੁਸੀਂ ਲੋਕਾਂ ਨੇ ਜਾਤ ਪਾਤ ਦੇ ਪੱਤੇ ਖੇਡ ਰਹੇ ਹੋ। ਤੇ ਜੇ ਜਾਤਾਂ ਪਾਤਾਂ ਤੇ ਤੁਸੀਂ ਆ ਹੀ ਗਏ ਆ ਨਾ, ਮੈਂ ਕਦੇ ਕੌਮਾਂ ਮਜ਼ਹਬਾਂ ਦੀ ਗੱਲ ਨਹੀਂ ਕਰਦੀ, ਮੈਂ ਕਹਿੰਦਾ ਹੁੰਨਾ ਕਿ ਅਸੀਂ ਸਾਰੇ ਇਨਸਾਨ ਆ, ਪਰ ਜੇ ਜਾਤਾਂ ਪਾਤਾਂ ਤੁਸੀਂ ਆ ਹੀ ਗਏ ਹੋ, ਤੁਸੀਂ 2025 ਦੇ ਵਿੱਚ ਵੀ ਤੁਸੀਂ ਜਾਤਾਂ ਪਾਤਾਂ ਦੀ ਹੀ ਗੱਲ ਕਰਨੀ ਆ, ਤੇ ਆ ਜਾਓ ਫਿਰ, ਮੈਂ ਵੀ ਖੜ੍ਹਾ ਆਪਣੀ ਕੌਮ ਦੇ ਨਾਲ, ਮਜ਼ਹਬੀ ਕੌਮ ਦੇ ਨਾਲ, ਚਮਿਆਰ ਕੌਮ ਦੇ ਨਾਲ ਮੈਂ ਵੀ ਖੜ੍ਹਾ, ਧਰਮੀਆਂ ਦੇ ਨਾਲ, ਆਪਣੇ ਸਾਰੇ SC ਭਾਈਚਾਰੇ ਦੇ ਨਾਲ ਮੈਂ ਖੜ੍ਹਾ। ਆ ਜਾਓ ਫਿਰ, ਡਟ ਕੇ ਬੋਲਾਂਗੇ। ਜੈ ਵਾਲਮੀਕੀ, ਜੈ ਭੀਮ, ਜੈ ਰਵਿਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।